ਤੋਂ ਪਹਿਲਾਂ ਗਵਾਂਢੀ ਤੁਹਾਡਾ ਨੇੜੇ ਦਾ ਬੰਦਾ ਹੁੰਦਾ ਹੈ। ਕਦੇ ਨਾ ਲੜਿਆ ਕਰੋ ਬਾਈ ਬਣ ਕੇ ਓਏ, ਸੱਚੀ ਮੁੱਚੀ ਕਦੇ ਲੜਿਆ ਕਰੋ, ਕੁਛ ਨਹੀਂ ਨਿਕਲਦਾ ਇਸ ਲੜਾਈ ਚੋਂ। ਪਿਆਰ ਵਾਸਤੇ ਵੀ, ਪਿਆਰ ਕਰਨ ਵਾਸਤੇ ਵੀ ਜ਼ਿੰਦਗੀ ਅਧੂਰੀ ਹੈ, ਤੇ ਲੋਕੀ ਲੜਨ ਦਾ ਟਾਈਮ ਪਤਾ ਨਹੀਂ ਕਿੱਥੋਂ ਕੱਢਦੇ, ਮੈਂ ਤਾਂ ਹੈਰਾਨ ਇਸ ਗੱਲ ਤੋਂ। ਤੇ ਫਿਰ ਤੁਸੀਂ ਵਕਤ ਪਾ ਦਿੰਦੇ ਹੋ, ਮੇਰੀ ਪੰਜਾਬ ਪੁਲਿਸ ਖੜੀ ਹੈ, ਮੇਰੇ ਬਾਈ ਥਾਣੇਦਾਰ ਸਾਹਿਬ ਖੜੇ, ਨਾਲ ਹੌਲਦਾਰ ਸਾਹਿਬ ਖੜੇ ਹੈ, ਫਿਰ ਵਕਤ ਤੁਸੀਂ ਇਹਨਾਂ ਨੂੰ ਪਾਉਂਦੇ ਹੋ, ਜਦੋਂ ਫਿਰ ਇਹ ਟੂਟੀ ਤੁਹਾਡੀ ਕੱਸ ਦਿੰਦੇ ਹੈ, ਤੇ ਫਿਰ ਤੁਸੀਂ ਕਹਿੰਦੇ ਹੋ ਪੁਲਿਸ ਮਾੜੀ ਹੈ। ਪੁਲਿਸ ਮਾੜੀ ਮੁੜੀ ਨਹੀਂ, ਇਹ ਤਾਂ ਉਦੋਂ ਮਾੜੀ ਹੈ ਜਦੋਂ ਤੁਸੀਂ ਮੰਨਦੇ ਹੀ ਨਹੀਂ। ਬਸ ਧਿਆਨ ਰੱਖਿਆ ਕਰੋ, ਲੜਨਾ ਲੁੜਨਾ ਛੱਡ ਦਿਓ ਯਾਰੋ। ਓਕੇ। ਓਕੇ। ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ, ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ। ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ, ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ। ਉਹ ਵੈਰੀ ਘਰੇ ਜਾ ਕੇ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਮਿੱਤਰਾਂ ਦੇ ਨਾਲ
ਧੋਖਾ ਨਹੀਂ ਕਮਾਈ ਦਾ,
ਮਿੱਤਰਾਂ ਦੇ ਨਾਲ ਧੋਖਾ ਨਹੀਂ ਉਹ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਕਮਾਈ ਦਾ,
ਲੋਕ ਤੱਥ, ਮੈਂ ਪਹਿਲਾਂ ਵੀ ਕਿਹਾ ਸੀ, ਲੋਕ ਤੱਥ ਐਸੀ ਚੀਜ਼ ਨੇ, ਐਸੇ ਲਫ਼ਜ਼ ਨੇ, ਐਸੇ ਸ਼ਬਦ ਨੇ, ਸ਼ਬਦ ਗੁਰੂ ਵਰਗੇ ਨੇ, ਐਡੀ ਸੇਧ ਦਿੰਦੇ ਆ। ਰੱਬ ਤੇ ਯਾਰ 'ਚ ਕੋਈ ਫਰਕ ਨਹੀਂ ਹੁੰਦਾ ਜੇ ਸਮਝੋ ਤੁਸੀਂ। ਓਕੇ, ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ, ਜੱਟ ਨਾਲ ਵੈਰ ਬੁਰਾ ਵੱਟ ਬੰਨੇ ਦਾ। ਕਹਿੰਦੇ ਨੇ ਸਿਆਣੇ, ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ, ਜੱਟ ਨਾਲ ਵੈਰ ਬੁਰਾ ਵੱਟ ਐਵੇਂ ਨਹੀਂ ਲੜਾਈ ਦੀ ਤਾਈ ਬਣ ਜਾਈਦਾ,
ਬੰਨੇ ਦਾ। ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈ ਦਾ,
ਮਿੱਤਰਾਂ ਦੇ ਨਾਲ ਧੋਖਾ ਨਹੀਂ ਉਹ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਕਮਾਈ ਦਾ,
ਐਨੀ ਕੁ ਹਾਜ਼ਰੀ, ਕਿਉਂਕਿ ਇਹਨਾਂ ਦੀ ਫਰਮਾਇਸ਼ ਪੂਰੀ ਕੀਤੀ ਹੈ, ਮੈਨੂੰ ਯਾਦ ਤਾਂ ਹੈ ਨਹੀਂ ਸੀ ਪੂਰਾ। ਰੱਬ ਲੋਕਾ ਮੈਂ ਤੇਰੀ ਫਰਮਾਇਸ਼ ਪੂਰੀ ਕੀਤੀ, ਜਿਉਂਦਾ ਰਹੇ, ਜਿਉਂਦਾ ਰਹੇ, ਮਾਸ਼ਾਅੱਲਾ, ਜਿੰਦਾਬਾਦ ਰਹੇ ਹਮੇਸ਼ਾ। ਤੋ ਮਿਰਜ਼ਾ ਇੱਧਰ ਦੀ, ਇੱਧਰ ਦੀ ਬਾਈ ਜੀ, ਇੱਧਰ ਦੀ, ਇੱਧਰ ਕਰੰਟ ਕਰੰਟ ਜਿਹਾ ਲੱਗਿਆ ਪਿਆ। ਇੱਥੇ ਵੀ 11,000 ਵੋਲਟ ਹੁੰਦੀ ਹੈ ਕਿਤੇ ਦੇਖੀ।
ਸ਼ਿਵਰਾਜ ਬਾਈ ਜੀ, ਸ਼ਿਵਰਾਜ ਜੀ ਮੰਦਰ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਸਾਰਾ ਮਾਣ ਹੈ, ਹੁਣ ਫੇਰ ਮਾਣ ਭੇਜਿਆ ਗਿਆ, ਸ਼ੁਕਰੀਆ। ਉਧਰ ਬਾਈ ਜੀ ਜਿਹਨਾਂ ਦੀ ਫਰਮਾਇਸ਼ ਸੀ। ਹੁਣ ਦੋ ਗੀਤ ਹੋਰ ਕਹਿ ਕੇ ਮੈਂ ਖਿਮਾ ਚਾਹੂੰਗਾ। ਇੱਕ ਮਿਰਜ਼ਾ, ਪਹਿਲਾਂ ਮਿਰਜ਼ਾ ਕਹਿ ਦਈਏ ਹੈ ਨਾ। ਹਰ ਇੱਕ ਭੈਣ ਨੂੰ ਆਪਣੇ ਭਰਾ ਤੇ ਰੱਬ ਵਰਗਾ ਮਾਣ ਹੁੰਦਾ ਹੈ। ਬਾਈ ਜੀ ਗੱਲਾਂ ਹੁਣ ਸੁਣਨ ਵਾਲੀਆਂ ਨੇ ਚਾਰ ਕੁ। ਹਰ ਇੱਕ ਭੈਣ ਨੂੰ ਆਪਣੇ ਭਰਾ ਤੇ ਰੱਬ ਵਰਗਾ ਮਾਣ ਹੁੰਦਾ ਹੈ, ਤੇ ਭੈਣ ਛੱਤੀ ਆਪਣੇ ਵੀਰ ਦੀ ਬੱਕੀ ਦੀ ਬਾਗ ਫੜ ਕੇ ਕਹਿੰਦੀ ਆ, ਵੀਰਾ ਮਿਰਜ਼ਾ ਤੂੰ ਸਾਹਿਬਾਂ ਨੂੰ ਲੈਣ ਵਾਸਤੇ ਨਾ ਜਾ, ਕਿਉਂਕਿ ਜਿੱਥੇ ਹਕੀਕੀ ਗੱਲਾਂ ਹੁੰਦੀਆਂ ਨੇ ਦੋਸਤੋ, ਉੱਥੇ ਹਨੇਰੀ ਜਾਂ ਮੀਂਹ ਜਾਂ ਤੂਫਾਨਾਂ ਦੀ ਕੋਈ ਗੱਲ ਨਹੀਂ ਹੁੰਦੀ। ਹੋ ਗਿਆ ਤੇ ਜਿੱਥੇ ਇਸ਼ਕ।